ਚੁੱਪ ਭਾਈ, ਚੁੱਪ ਕਰੋ। ਰੁਪਏ ਹਲੇ ਬਣਾਉਣੀ ਹੈ। ਭਾਈ ਕੌਣ ਕਹਿਣਾ ਕਿੱਥੇ? ਭਾਈ ਕੌਣ ਕਹਿਣਾ ਕਿੱਥੇ ਆ? ਭਾਈ ਕੌਣ ਕਹਿਣਾ ਕਿੱਥੇ ਆ?
ਕੌਂਕਿਆਂ ਵਾਲਾ ਕਿਹੜਾ?
ਜਿਹੜਾ ਪਹਿਲੇ ਨਾਮ ਆ।
ਗਾਲਬ ਵਾਲਾ। ਇੱਕ ਗਾਲਬ ਦਿਆਂ ਕੋਲੇ ਬਈ ਪੱਖਾ ਆ, ਦੂਜਾ ਚੱਕਰ ਤੇ ਤੀਜਾ ਜਿਹੜਾ ਵਾ ਇਹ ਲੈ ਕੇ ਲਾਤੋਂ ਦੀ।
ਇਹ ਪਹਿਲੇ ਦੇ ਗੱਲ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਗੱਲ
ਬਾਈ ਜੀ, ਕਿਵੇਂ ਰਹੀ ਬਾਜੀ ਕੀ ਅੱਜ ਦੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਇਨਸਾਫ ਕੀਤਾ, ਰੋਟੀ ਪਾਣੀ ਬਹੁਤ ਵਧੀਆ ਸੀ ਵੀਰੇ, ਬਹੁਤ ਵਧੀਆ। ਸਾਰਿਆਂ ਨੇ ਕਬੂਤਰ ਵਾਪਸ ਕੀਤੇ ਜਿਹੜੇ ਵੀ ਹੱਥ ਆਏ। ਬਹੁਤ ਵਧੀਆ ਬਾਜੀ, ਬਹੁਤ ਵਧੀਆ ਇਨਸਾਫ ਕੀਤਾ ਵੀਰੇ।
ਕਿਹੜੇ ਕਿਹੜੇ ਬੰਦੇ ਜਿੱਤੇ?
ਵੀਰੇ ਇੱਕ ਆਪਣਾ ਗਾਲਬ ਤੋਂ ਆ ਜੀ, ਦੂਸਰਾ ਨਹੀਂ ਵੀਰੇ, ਕਿਹੜੇ ਕਿਹੜੇ ਨਾਮ ਹੈ? ਇੱਕ ਚੱਕਰ ਤੋਂ ਜੀ,
ਤੁਹਾਡਾ ਆਪਣਾ ਕਿਹਨੂੰ ਆ?
ਗੋਰਾ ਜੀ, ਗਾਲਬ ਖੁਰਦ। ਹਾਂਜੀ।
ਠੀਕ ਆ।
ਚਲ।
ਇਹ ਕਿਹੜਾ ਪਿੰਡ ਆ ਤੇਰਾ?
ਚੱਕਰ ਆ ਵੀਰੇ ਪਿੰਡ ਆਪਣਾ।
ਅੱਛਾ।
ਬਹੁਤ ਵਧੀਆ ਬਾਜੀ ਹੋਈ ਯਾਰ, ਪੂਰਾ ਰੋਟੀ ਦਾ ਪ੍ਰਬੰਧ ਸਾਰਾ ਦਾ ਪੂਰਾ ਓਕੇ ਯਾਰ ਕੰਮ ਯਾਰ।
ਅੱਛਾ।
ਤੇ ਪੂਰਾ ਸਿਰਾ ਕੰਮ ਹੋਇਆ ਬਾਈ ਯਾਰ।
ਤੁਹਾਡੇ ਕਿੰਨੇ ਕਬੂਤਰ ਸੀਗੇ?
ਆਪਣਾ ਇੱਕ ਕਬੂਤਰੀ ਫੌਜੀ ਜਗਰ ਦੇ ਨਾਂ ਤੇ ਸੀਗਾ ਵੀਰੇ, ਪੰਜਾਂ ਦੀ ਬਾਜੀ ਵੰਡੀ ਵੀ ਸੀਗੀ, ਆਪਣਾ ਦੂਜਾ ਨਾਮ ਬਣਿਆ ਆਪਣਾ ਵੀਰੇ। ਹਾਂ।
ਠੀਕ ਆ।
ਦਾ ਜੀ ਧੰਨਵਾਦ ਕਰਦਾ, ਲਾਲ ਤੋਂ ਪਿੰਡ ਆ ਬਾਈ ਜੀ।
ਅੱਛਾ।
ਬਾਈ ਪਿੰਡ ਦਾ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਬਾਜੀ ਬਹੁਤ ਵਧੀਆ ਕਰਾਈ ਹੈ ਜੀ, ਇਨਸਾਫ ਦੀ ਪੂਰੀ ਵਧੀਆ ਬਾਜੀ ਕਰਾਈ ਹੈ ਜੀ ਇਹਨਾਂ ਨੇ।
ਕੋਈ ਲਾਂਭਾ ਤਾਂ ਨਹੀਂ?
ਨਹੀਂ ਨਹੀਂ, ਕੋਈ ਲਾਂਭਾ ਨਹੀਂ ਬਾਈ ਜੀ।
ਫਿਰ ਪੰਜ ਪੰਜ ਸੌ ਆਪਾਂ
ਅਗਲੀ ਵਾਰੀ ਆਉਂਗੇ ਸੱਦਣ ਕਿਦਾਂ?
ਨਹੀਂ, ਆਵਾਂਗੇ ਆਵਾਂਗੇ ਬਾਈ ਜੀ।
ਬਿਲਕੁਲ ਬਿਲਕੁਲ। ਹਾਂਜੀ
ਕਿਵੇਂ? ਨਹੀਂ ਨਹੀਂ, ਆਪਣੇ ਆਪ ਦੇ ਪਿੰਡ ਦੀ ਬਾਜੀ ਸੀਗੀ, ਠੀਕ ਹੈ ਜੀ। ਆਪਾਂ ਆਪਦੇ ਭਰਾ ਸੱਦੇ ਸੀਗੇ, ਪੂਰੀ ਵਧੀਆ ਬਾਜੀ ਹੋਈ ਆ, ਇਨਸਾਫ ਵਾਲੀ ਬਾਜੀ ਹੋਈ ਆ, ਕੋਈ ਰੌਲਾ ਨਹੀਂ ਪਿਆ, ਠੀਕ ਹੈ ਜੀ। ਜਿਹਦਾ ਹੱਕ ਬਣਦਾ ਸੀਗਾ ਉਹਨੂੰ ਹੀ ਇਨਾਮ ਮਿਲਿਆ ਵਾ, ਠੀਕ ਹੈ। ਪੂਰੇ ਖੁਸ਼ ਆ। ਕੱਲ ਨੂੰ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਭੰਮੀਪੁਰ ਵਾਲਿਆਂ ਨੇ ਇਹ ਕੀਤਾ ਜਾਂ ਉਹ ਕੀਤਾ, ਠੀਕ ਹੈ, ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਠੀਕ ਆ, ਠੀਕ। ਕਿਹੜੇ ਬੰਦੇ ਬੋਲਦੇ ਆ?
ਠੀਕ ਹੈ ਜੀ।
ਆਓ, ਕਿਹੜੇ ਕਿਹੜੇ
ਦੋ ਦੋ ਮੈਂ ਦੋ ਮਿੰਟ, ਦੋ ਨਹੀਂ ਨਹੀਂ।
ਆ ਜਾ ਚਾਚਾ,
ਮੈਂ
ਹਾਂਜੀ।
ਬੋਲ ਬੋਲ ਬੋਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਸਾਡੇ ਪਿੰਡ ਬਾਜੀ ਹੋਈ ਆ ਤੇ ਇਹਦੇ ਜੋ ਜਿਹੜਾ ਕਰਵਾਉਣ ਵਾਲਾ ਵਾ ਰਾਜੂ ਆ, ਉਹਦੇ ਨਾਲ ਜਿਹੜੇ ਹੈਗੇ ਆ ਸਾਈਡ ਤੇ ਆ, ਜਿਵੇਂ ਬਾਈ ਭਾਨ ਆ ਤੇ ਬਾਈ ਆਪਣਾ ਮੋਟਾ ਵਾ, ਇਹਨਾਂ ਨੇ ਇਹਨਾਂ ਦਾ ਪੂਰਾ ਸਹਿਯੋਗ ਦਿੱਤਾ ਹੈਗਾ। ਤੇ ਜਿੰਨੇ ਵੀ ਆ ਹੋਰ ਬਾਜੀ ਤੇ ਆਏ ਆ ਕਬੂਤਰਬਾਜ਼, ਉਹ ਸਾਰੇ ਹੀ ਖੁਸ਼ ਆ, ਕਿਸੇ ਨੂੰ ਕੋਈ ਇਤਰਾਜ਼ਗਿਰੀ ਨਹੀਂ ਗੀ ਕਿ ਸਾਡੇ ਨਾਲ ਜਾਣੀ ਕੋਈ ਧੱਕਾ ਹੋਇਆ ਜਾਂ ਹੋਰ ਹੋਇਆ। ਬਹੁਤ ਵਧੀਆ ਹੋਇਆ ਵਾ ਜਿੰਨਾ ਵੀ ਹੋਇਆ ਵਾ, ਤੇ ਖਾਣ ਪੀਣ ਦਾ ਵੀ ਆ, ਜੋ ਵੀ ਹੈਗਾ ਵਾ, ਸਾਰਾ ਪ੍ਰਬੰਧ ਵਧੀਆ ਸੀਗਾ।
ਵਧੀਆ ਪ੍ਰਬੰਧ ਸੀ ਜਾਣੀ।
ਹਾਂਜੀ ਹਾਂਜੀ।
ਦੋ ਮਿੰਟ ਵੀ ਆਇਆ।
ਠੀਕ ਹੈ ਜੀ। ਬਹੁਤ ਮਤਲਬ ਕਬੂਤਰਾਂ ਵਾਲਿਆਂ ਦਾ ਵੀ ਧੰਨਵਾਦ ਆ, ਯਾਨੀ ਕਿਸੇ ਨੇ ਕੋਈ ਰੌਲਾ ਨਹੀਂ ਪਾਇਆਗਾ ਜਾਂ ਕਿਸੇ ਨੇ ਕੋਈ ਗਿਲਾ ਸਿਕਵਾ ਵਾ, ਸਭ ਪੂਰੇ ਖੁਸ਼ ਆ, ਬਾਗੋ ਬਾਗ ਆ। ਠੀਕ ਹੈ ਜੀ, ਧੰਨਵਾਦ।
ਬਹੁਤ ਧੰਨਵਾਦ ਬਾਈ।
ਕੀ ਤੁਸੀਂ ਕੀ ਕਹੋ, ਕਿੰਨੇ ਕਬੂਤਰ ਛੱਡੇ ਆਪਾਂ?
ਇੱਥੇ ਇੱਕ ਸੌ ਸੱਤਰ ਕਬੂਤਰ ਛੁੱਟੇ ਸੀ ਬਾਈ।
ਅੱਛਾ।
ਇੱਕ ਸੌ ਸੱਤਰ ਕਬੂਤਰ ਛੁੱਟੇ ਸੀ। ਸਾਢੇ ਤਿੰਨ ਵਜੇ ਨੂੰ ਪੰਜਾਂ ਕਬੂਤਰਾਂ 'ਚ ਬਾਜੀ ਹੋ ਗਈ ਸੀ।
ਅੱਛਾ।
ਤਿੰਨ ਵੱਜ ਕੇ ਚਾਲੀ ਪੰਤਾਲੀ ਮਿੰਟ ਤੇ ਕੱਲਾ ਗਾਲ ਵਾਲਿਆਂ ਦਾ ਕਬੂਤਰ ਰਹਿ ਗਿਆ, ਪੰਜਾਂ ਦੀ ਊਂ ਬਾਜੀ ਹੋਈ ਸੀ।
ਠੀਕ ਆ।
ਹਾਂ, ਬਾਜੀ ਵਧੀਆ ਹੋ ਗਈ। ਪਹਿਲਾ ਨਾਮ ਗੋਰਾ ਗਾਲਵਾ, ਦੂਜਾ ਫੌਜੀ ਚੱਕਰਾ, ਤੀਜਾ ਹੈਗਾ ਮੰਗਾ ਮੰਗੂ ਲਾਲ ਤੋਂ, ਚੌਥਾ ਮਨਦੀਪ ਬਿੰਜਲ, ਪੰਜਵਾਂ ਦੀਪ ਕਾਲਖ।
ਇਹਨਾਂ ਪੰਜਾਂ
ਇਹਨਾਂ ਪੰਜਾਂ ਦੀ ਬਾਜੀ ਸਾਂਝੀ ਹੋ ਗਈ। ਹਾਂ।
ਲੈ ਵੀ ਆ ਪ੍ਰਬੰਧਕ ਆ ਗਿਆ।
ਮੈਂ ਤਾਂ ਇਹੀ ਕਹਾਂ ਜੀ, ਸਾਰਿਆਂ ਦਾ ਵੀ ਧੰਨਵਾਦ ਆ ਵੀ ਜਿੰਨੇ ਨਾਲ ਮੇਰੇ ਨਾਲ ਸਹਿਯੋਗ ਕੀਤਾ ਦਿੱਤਾ ਇਹਨਾਂ ਨੇ, ਭਾਨੇ ਨੇ, ਮੋਟੇ ਨੇ, ਜਿੰਨੇ ਵੀ ਸਾਰੇ ਕਮੇਟੀ ਵਾਲੇ ਬੰਦੇ ਸੀ, ਬਾਜੀ ਦੇ ਨਾਲ ਮੈਨੂੰ ਬਹੁਤ ਸਹਿਯੋਗ ਦਿੱਤਾ ਇਹਨਾਂ ਨੇ ਤੇ ਬਾਜੀ ਸੋਹਣੀ ਕਰਾਈ ਆ ਤੇ ਕਬੂਤਰਬਾਜ਼ਾਂ ਦਾ ਵੀ ਬਹੁਤ ਧੰਨਵਾਦ ਆ, ਬਹੁਤ ਦੂਰੋਂ ਆਏ ਸੀ।
ਸਪਾਂਸਰ ਹੈ ਜੀ।
ਪ੍ਰਬੰਧ ਤੇਰਾ ਸਾਰਾ?
ਹਾਂਜੀ, ਪ੍ਰਬੰਧ ਮੇਰਾ ਹੀ ਸਾਰਾ ਤੇ ਪਿੰਡਾਂ ਦਾ ਵੀ ਧੰਨਵਾਦ ਆ ਵੀ ਨਾਲ ਸਹਿਯੋਗ ਦਿੱਤਾ ਮੇਰੇ।
ਬਹੁਤ ਵਧੀਆ ਗੱਲ।
ਨਾਮ ਵੰਡ ਸਮਾਰੋਹ ਦੀ ਬਾਤ ਬਣਾ ਦਿਓ ਜੀ।
ਚਲੋ ਬਸ, ਆ ਜਾਓ, ਆ ਜਾਓ, ਆ ਜਾਓ ਬਾਈ। ਉਹ ਪੈਸੇ ਨਹੀਂ ਦੂਰ ਲਾਈਵ ਬੈਨ ਹੋ ਜਾਂਦਾ।
ਕੋਈ ਨਹੀਂ ਪਾਪਾ, ਫੜਾ ਦੇ ਪਾਸੇ।
ਉਹ ਤਾਂ ਪਤਾ ਹੀ ਹੈ ਇਹਨੂੰ।
ਬੋਲਦੇ ਬੋਲਦੇ ਆਪਣਾ ਬੰਦਾ।
ਪਹਿਲਾਂ ਨਾਮ ਫੜੋ ਬਈ।
ਫੜ ਵੀਰੇ।
ਆ ਪੱਕਾ
ਕਾਲ ਵਾਲੇ
ਕਾਲ ਵਾਲੇ ਆ ਬਈ।
ਠੀਕ ਆ ਜੀ।
ਹਾਂ, ਤਾੜੀਆਂ ਮਾਰ ਦਿਓ।
ਤਾੜੀਆਂ ਮਾਰ। ਦੂਜਾ ਨਾਮ ਫੌਜੀ ਚੱਕਰ ਵੀਰੇ।
ਆ ਮੈਂਬਰ
ਆ ਜਾ, ਆ ਜਾ।
ਪਾਰੇ ਮਾਰਾ ਮੈਂਬਰ ਮਰੇ ਕਾਲੇ ਮੈਂਬਰ ਜੀ।
ਇੱਧਰ ਆ, ਇੱਧਰ ਆ,
ਇੱਧਰ ਆ ਜਾ, ਇੱਧਰ ਜਾ।
ਹਾਂਜੀ, ਦੂਜਾ ਨਾਮ ਕਾਪਾ ਜੀ।
ਤੂੰ ਵਿਚਾਲੇ ਹੋ ਜਾ ਵੀਰੇ।
ਚਲੋ।
ਇਹ ਆ ਫੜੀ ਪੈਸੇ ਆਪਦੇ। ਠੀਕ ਆ। ਆ ਦੂਜਾ ਨਾਮ ਫੌਜੀ ਚੱਕਰ ਬਈ। ਠੀਕ ਆ ਜੀ। ਆ ਤਾੜੀਆਂ ਵੀ।
ਬਣਾ ਦੇ ਕਿ ਮਾਰਾ ਬਣਾ ਦੇ।
ਬੜੇ ਖੁੱਲ ਕੇ ਫੜਾ ਬਣਾਉਣਾ।
ਤਾੜੀ ਮਾਰ ਦੇ।
ਹਾਂਜੀ ਹਾਂਜੀ।
ਮੰਗੂ ਲਾਲ ਤੋਂ ਜੀ, ਮੰਗੂ ਲਾਲ ਤੋਂ।
ਚਲੋ ਜੀ।
ਠੀਕ ਹੈ ਜੀ। ਆਓ ਜੀ ਵੀਰੇ।
ਚੱਲ ਲਿਓ ਵੀਰੇ, ਹੱਥ ਮਾਰ।
ਮੁੰਡਾ ਚੌਥੇ ਵਾਲਾ।
ਚੌਥੇ।
ਆ ਤੁਹਾਨੂੰ ਪਵਾਈਏ। ਰੂਪਾ ਬਾਈ, ਮੈਂਬਰ ਸਾਹਿਬ ਆਜੋ।
ਉਹ ਕਿਆ ਹੋਇਆ?
ਮੰਡੀ ਵਿੱਚ।
ਓਏ ਇੱਕ ਹੋਰ ਕਾਲ ਖਾਲੇ ਮੁੰਡੇ।
ਰੂਪਾ
ਇੱਥੇ ਹੀ ਆ ਇਹਨਾਂ ਦੇ।
ਟਰਾਫੀ ਇਹਨਾਂ ਇਹਨਾਂ ਦੂਜਾ।
ਇਹਨਾਂ ਦਾ ਪੰਜਵਾਂ।
ਪੰਜਵਾਂ।
ਇਹ ਤਾਂ ਫੋਟੋ ਖਿਚਾਤੀ ਬਈ, ਇਹਨਾਂ ਨੂੰ ਫੜਾ ਦੇ ਭਾਈ। ਚੱਲ।
ਰੂਪਾ ਮੈਂਬਰ ਆਜੋ, ਚੱਕ ਵੀ ਤੂੰ ਚੱਕੀ ਰੂਪਾ ਮੈਂਬਰ।
ਆ ਜਾ ਬਈ।
ਆ ਝੋਲਾ ਤੂੰ ਹੁਣ ਫਾੜੀ ਲੈ। ਤਾੜੀਆਂ ਲਾ ਦੋ।
ਠੀਕ ਹੈ ਜੀ।
ਵੀਰੇ, ਹਰ ਭਗਵਾਨ ਭਾਨੇ ਦਾ ਸਨਮਾਨ ਤਾਂ ਤੇ ਮੇਨ ਸਪਾਂਸਰ ਆਪਣੇ ਬਾਜੀ ਦੇ ਇਹੀ ਕਰਤਾ ਧਰਤਾ ਜੀ ਵੀਰੇ ਸਾਰੇ।
ਮੇਨ ਸਪਾਂਸਰ ਹੈ।
ਆਈਏ ਬਾਕੀ ਸਾਰੀ ਕਮੇਟੀ ਵੱਲੋਂ ਅਸੀਂ ਇਹਦਾ ਸਨਮਾਨਿਤ ਕਰਦੇ ਆ ਜੀ। ਇਹ ਬੰਦੇ ਨੇ ਵਧੀਆ ਉਹ ਕਰਾਇਆ ਜੀ, ਇਹਦਾ ਬਹੁਤ ਸਨਮਾਨਿਤ ਕਰਦੇ ਆ ਜੀ ਅਸੀਂ।
ਚਾਰ
ਕੁੜੀਆਂ ਤੋਂ ਕਰਾਉਣਾ ਆਪਾਂ ਕੋਈ ਨੀ।
ਰੜਕੇ ਤੋਂ।
ਇਹ ਰੜਕੇ ਤੋਂ ਆ ਮੁੰਡਾ ਆਪਣੇ ਹੀ।
ਭੂਆ ਦਾ ਮੁੰਡਾ ਵਾ ਜਿਹੜਾ kabooter ਵੀ ਜਿੱਤਿਆ ਇਹਨਾਂ ਦਾ।
ਆ ਪੱਬੇ ਆਰਤੀ ਦਾ ਉਹਦਾ ਜਹੀਂ ਬੱਲਾ ਕੋਈ ਨਹੀਂ ਬੱਲੇ ਬੱਲੇ ਤੂੰ ਮਾਰ ਕੇ
ਦੀਪ ਕਾਲਖ ਦੇ ਨਾਲ ਫੋਟੋ ਕਰਾ ਦੇ ਪੱਬੇ ਦੀ ਸਨਮਾਨਤਾ, ਉਹ ਪਹੁੰਚ ਨਹੀਂ ਸਕੇ ਜੀ ਰਜੇ। ਇਹ ਵੀ ਇਹਦੀ ਵੀ ਕਰਾ ਦੇ, ਤੇਜੀ ਦੀ ਆ ਵੀਰੇ।
ਇਹਨੂੰ ਫੜਾ ਦੇ ਮੋਟੇ ਨੂੰ।
ਮੋਟਿਆ ਤੇਜੀ ਦੀ ਫਾਲਾ ਬਸ ਦਾ ਜੀ ਸਨਮਾਨ ਚੰਨਾ ਇੱਕ ਤੇਜੀ ਭੰਮੀਪੁਰੇ ਦਾ ਜੀ।
ਆਏ।
ਇਹ ਦੋਨੇ ਬੰਦੇ ਵੀ ਨਹੀਂ ਪਹੁੰਚੇ ਜੀ। ਇਹ ਇੱਧਰ ਆਪਣੇ ਸਰਪੰਚ ਸਾਹਿਬ ਦਾ, ਮੈਂਬਰ ਸਾਹਿਬ ਨੂੰ ਦੇ ਰਹੇ ਆ ਜੀ ਆਪਾਂ। ਠੀਕ ਆ ਜੀ, ਠੀਕ ਆ ਜੀ।
ਪੰਚਾਇਤ ਮੈਂਬਰ ਨੂੰ।
ਆ ਤੇਜੀ ਦਾ ਚਰਨੇ ਭਾਈ, ਤੂੰ ਲੈ ਲੈ, ਤੂੰ ਪਹੁੰਚਦਾ ਕਰਦੀ ਉਹਦੇ ਕੋਲੇ। ਆ ਜਾ ਵੀਰੇ, ਆਹੋ ਆ ਜਾ ਤੇ ਲੈ ਲਾ ਤੂੰ ਆ ਉਹਦੇ ਕੋਲੇ, ਤੇਜੀ ਕੋਲੇ ਪਹੁੰਚਦੀ ਕਰਦੀ ਵੀਰੇ।
ਆ ਚਰਨੇ ਆ, ਤੂੰ ਆ ਜਾ।
ਮੋਢੀ ਦੇ ਵੀ
ਹਾਂ, ਆਪਣੇ ਕੰਮ ਵਾਲੇ ਕਿੰਨੇ ਰਹਿੰਦੇ ਹੈਗਾ ਦੋ
ਕਰਦਾ ਚਲੋ ਜੀ।
ਅੱਜ ਤੇਰਾ ਭਲਾ ਹੋਵੇ।
ਇਹ ਵੀ ਕੋਈ ਨਹੀਂ, ਸੰਯੋਗ ਬਹੁਤ ਆ ਮੇਰੇ ਨਾਲ, ਬਾਜੀ ਦੇ ਨਾਲ ਖੜੇ ਆ, ਇਹਨਾਂ ਦਾ ਵੀ ਧੰਨਵਾਦ। ਆਇਆ ਸੱਤੀ ਤੂੰ ਵੀ ਆ। ਬੋਲੇ ਸੋ ਨਿਹਾਲ।
ਬਾਰੇ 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 ਕੰਜੇ ਦੇ ਬਾਰੇ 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 ਐਕਟੀ ਤੂੰ ਬਾਜੀ ਦਾ ਸਰਾਈ ਕੀਤਾ ਬੰਦੇ ਨੇ।
ਮੁੰਡੀ ਦੀ ਪਾ ਦੇ ਪਾ।
ਆਈ ਸਾਡਾ ਕਾਟਿੰਗ ਵਾਲਾ ਮੁੰਡਾ ਮੁੰਡੀ,
ਇਹਨੇ ਵੀ ਸਵੇਰ ਦਾ ਸਾਡੇ ਨਾਲ ਆ ਜੀ ਸੇਵਾ ਚ। ਇੱਕ ਆਹ ਕਾਲਾ ਕਿੱਥੇ ਆ? ਕਾਲੇ ਨੂੰ।
ਇਹ ਅਸੀਂ ਬਾਪੂ ਕਰਮੂ ਜੀ ਦਾ ਜੋ ਮੁੱਖ ਸੇਵਾਦਾਰ ਆ ਮਾੜੀ ਤੇ, ਉਹਨਾਂ ਦਾ ਸਨਮਾਨ ਉਹਦੇ ਪੋਤੇ ਨੂੰ ਕਰ ਰਹੇ ਹਾਂ।
ਆ ਜਾ ਉਹਨੇ ਲੋਕੋ, ਆ ਜਾ ਬਾਈ।
ਆ ਜਾ ਬਾਈ।
ਓਏ ਆ ਜਾ, ਆ ਜਾ, ਆ ਜਾ, ਆ ਜਾ ਭਰਾ ਬਣ ਕੇ ਆ ਜਾ ਵੇ, ਆ ਜਾ, ਆ ਜਾ,
ਆ ਜਾ। ਕੋਈ ਮਾਨ ਸਨਮਾਨ ਹੀ ਹੁੰਦਾ ਵੀਰੇ ਇਹ ਯਾਰ।
ਇਹ ਅਸੀਂ ਭਰਾ ਚਾਚੇ ਨੂੰ ਬਾਰੇ ਨੂੰ ਸਨਮਾਨਿਤ ਕਰਨ ਲੱਗੇ ਹਾਂ। ਬਹੁਤ ਸੇਵਾ ਕੀਤੀ ਇਹਦੇ ਨਾਲ, ਬਹੁਤ ਸਹਿਯੋਗ ਦਿੱਤਾ।
ਇੱਧਰ ਨੂੰ ਆ ਬਾਈ, ਲੋਪੋ ਤੋਂ ਆਏ ਨੇ, ਇਹਦੇ ਟਾਪੀ ਦੀ ਨਾਲ ਸੇਵਾ ਕਰਦਾ। ਬਹੁਤ ਧੰਨਵਾਦ ਯਾਰ ਬਾਈ ਦਾ, ਬਹੁਤ ਧੰਨਵਾਦ।
ਅੱਜ।